ਤੁਸੀਂ ਮਜ਼ਾਕ ਬਹੁਤ ਕਰਦੇ ਹੋ ਜੀ। ਅਹ ਕੁੜੀਆਂ ਦਾ ਸਿੱਧਾ ਰੀਬਨ ਕਟਾਵਾ, ਸਾਨੂੰ ਤਾਂ ਭੁੱਖ ਬਹੁਤ ਲੱਗੀ ਹੈ ਜੀ, ਲੇਟ ਹੋ ਗਏ ਜੀ, ਹਨਾ? ਓਏ ਆ ਗਏ ਓਏ, ਓਏ ਭੱਜ ਲਾ ਓਏ। ਰਹਿ ਗਿਆ ਮੇਲੇ ਕਿਆ ਮੇਲਾ ਥਾ।
ਹੈਂ? ਪਜਾਮੀ ਵਾਲੀ ਓਏ।
ਤੇ ਤੂੰ ਵੀ ਤਾਂ ਬੂਟ ਪਾਏ ਆ, ਤੈਨੂੰ ਬਾਹਲੀ ਠੰਡ ਲੱਗਦੀ ਆ।
ਹੋਰ।
ਓਏ ਬਾਬਾ ਆਉਂਦਾ ਓਏ, ਇਹਨੂੰ ਹੱਥ ਵਿਖਾ ਕੇ ਕੀ ਆ।
ਬਣ ਗਈ ਗੱਲ, ਤੇਰੇ ਵਿਆਹ ਦੀ ਚਾਂਦੀ ਬਣ ਜੂ। ਆ ਜਾ, ਬਹੁਤ ਚਿਰ ਹੋ ਗਿਆ।
ਬਾਬਾ ਓਏ ਬਾਬਾ, ਹਾਏ ਬਾਬਾ
ਸਿਰਾ ਲੱਗ ਜੂ ਸਿਰਾ।
ਓਏ ਹੈ ਬਾਬਾ ਨਹੀਂ ਹੁੰਦੀ, ਮਹਾਰਾਜ ਹੁੰਦਾ ਮੂਰਖ ਜੋ ਤੁਹਾਨੂੰ ਪਤਾ ਅਕਲ ਹੈਗੀ ਮਾੜੀ ਮੋਟੀ ਤੁਹਾਨੂੰ ਕੀ।
ਹੈਂ।
ਮਹਾਰਾਜ। ਬਾਬਾ ਜੀ,
ਮਹਾਰਾਜ ਭਾਈ ਮਹਾਰਾਜ, ਦੱਸੋ ਭਗਤੋ ਕੀ ਚਾਹੀਦਾ?
ਬਾਬਾ ਜੀ ਸਾਡਾ ਵੀ ਹੱਥ ਵੇਖ ਦਿਓ, ਕੋਈ ਘੁੰਡ ਵਾਲੀ ਬੈਠੀ ਆ ਕਿ ਨਹੀਂ ਬੈਠੀ ਕਰਮਾਂ 'ਚ।
ਅੱਛਾ ਜੀ, ਵੇਖ ਦਿੰਦੇ ਹੱਥ। ਦੇਖੋ ਕੋਈ,
ਓਏ ਓਏ ਮੈਂ ਦਿਖਾਊਂਗਾ ਮੈਂ।
ਉਹ ਨਹੀਂ ਧਮੇਲਿਆ।
ਓਏ ਲੜੋ ਨਾ, ਲੜੋ ਨਾ, ਲੜੋ ਨਾ, ਕੋਈ ਗੱਲ ਨਹੀਂ, ਵਿਖਾਓ ਜਿਹੜਾ ਮਰਜ਼ੀ ਤੂੰ ਵਿਖਾ। ਚਲ ਹੋ ਉਹ ਉੱਥੇ ਬੈਠੇ, ਚੱਲ ਕੇ ਚੱਲ। ਸ਼ਾਬਾਸ਼, ਕੋਈ ਨਹੀਂ ਦਾਤਾ ਰਹਿਮਤ ਕਰੂ, ਭਲੀ ਕਰੂ ਮਾਲਕ ਦਾਤਾ, ਕਿਰਪਾ ਕਰੂ, ਤੇਰੇ ਤੇ ਵੀ ਕਿਰਪਾ ਕਰੂ ਮਾਲਕ।
ਆ ਜਾਓ ਬਾਬਾ ਜੀ।
ਸ਼ਾਬਾਸ਼, ਸ਼ਾਬਾਸ਼, ਤੇ ਮਾਲਕ ਤੇਰੇ ਮਾਰ ਬਖਸ਼ੇ, ਤਰੱਕੀਆਂ ਬਖਸ਼ੇ। ਕੋਈ ਨਹੀਂ, ਕੋਈ ਨਹੀਂ, ਉੱਥੇ ਬੈਠੇ।
ਓਏ ਇੱਥੇ ਨਹੀਂ ਬਰਾਬਰ ਨਹੀਂ ਬੈਠੀਦਾ ਹੁੰਦਾ, ਇੱਧਰ ਆ।
ਆਓ ਥੱਲੇ ਬੈਠ ਬੱਚਾ, ਇੱਧਰ ਬੈਠ। ਹੇਠਾਂ ਡਰਦੀ ਪਗਲਾਂ ਉੱਤੇ ਨਹੀਂ ਬੈਠ। ਭਗਤੋ ਵਿਆਹ ਤਾਂ ਹੋ ਜੂ, ਪਰ ਇੱਕ ਕੰਮ ਕਰਨਾ ਪੈਣਾ, ਤੁਹਾਡੇ ਸੰਯੋਗ ਬੱਧੇ ਵੇ ਹੈ, ਠੀਕ ਹੈ?
ਕੰਮ ਤਾਂ ਦੋ ਕਰ ਦਿਆਂਗੇ ਬਾਬਾ,
ਹਾਂ ਠੀਕ ਹੈ, ਕੋਈ ਨਹੀਂ, ਹੌਲੀ ਹੌਲੀ ਸੈੱਟ ਹੋ ਜੂ ਸਾਡਾ ਕੰਮ, ਕੋਈ ਨਹੀਂ ਕਰੂ ਮਾਲਕ ਹੌਲੀ।
ਹੌਲੀ ਹੌਲੀ ਤਾਂ ਬਾਬਾ ਬਾਹਲਾ ਹੌਲੀ ਹੋਇਆ ਪਿਆ, ਮਾੜਾ ਜਿਹਾ ਤੇਜ਼ ਕਰੋ।
ਅੱਛਾ ਕੋਈ ਉਹ ਕੋਈ ਨਹੀਂ ਬੱਚਾ, ਘਬਰਾਈ ਦਾ ਨਹੀਂ ਹੁੰਦਾ, ਬੜੀਆਂ ਮੁਸੀਬਤਾਂ ਆਉਂਦੀਆਂ ਬੰਦੇ ਵਿੱਚ, ਬਹੁਤ ਕੁਛ ਝੱਖੜ ਝੋਲੇ ਆਉਂਦੇ ਐ।
ਬਾਬਾ, ਮੇਰਾ ਵੀ ਵਿਆਹ ਵਾਲਾ ਲੱਡੂ ਖਾਣ ਨੂੰ ਜੀ ਕਰਦਾ,
ਬੱਚਾ ਲੱਡੂ ਹੀ ਕੰਮ ਕਰਨਗੇ, ਲੱਡੂ ਹੀ ਤੁਹਾਡੇ ਕੰਮ ਕਰਨਗੇ ਸਾਰਾ।
ਲੱਡੂ ਹੀ ਖਵਾ ਫਿਰ।
ਰੁਕ ਜਾ ਬਾਬਾ ਜੀ, ਕਰੋ ਕੋਈ ਹੱਲ।
ਹਾਂ ਲੱਡੂ, ਲੱਡੂ ਦੇ ਕੰਮ ਕਰਾਂਗੇ, ਲੱਡੂਆਂ ਦੇ। ਬੱਚਾ ਦੋ ਲੱਡੂ ਜਿਹੜੇ ਚੌਲ ਉਹ ਵਗਦੇ ਪਾਣੀ ਵਿੱਚ ਤਾਰ ਦੇ, ਜਿੰਨੀ ਛੇਤੀ ਤੁਸੀਂ ਤਾਰੋਗੇ ਚੌਲ ਤੇ ਲੱਡੂ, ਉਨੀ ਛੇਤੀ ਤੁਹਾਡਾ ਵਿਆਹ ਹੋ ਜਾਊ।
ਬਾਬਾ ਦਾ ਜਿੰਨੀ ਛੇਤੀ ਪਾ ਉਨੀ ਛੇਤੀ ਵਿਆਹ। ਚੱਲ
ਉਹ ਬੱਚਾ ਮੇਰੀ ਪੂਜਾ, ਉਹ ਬੱਚਾ ਮੇਰੀ ਭੇਟਾ ਲੈ ਜਾਓ, ਉਹ ਬੱਚਾ, ਉਹ ਬੱਚਾ ਭੱਜ ਗਏ, ਕਮਾਲ ਆਈ ਯਾਰ।
ਹੇ ਬਾਬਾ, ਉਹ ਪਹਿਲਾਂ ਮੇਰਾ ਵਿਆਹ ਹੋ ਲੈਂਦੇ, ਮੈਂ ਲੱਡੂ ਤਾਰਦਾ, ਤੇਰਾ ਵੀ ਹੋਊਗਾ।
ਮੈਂ ਨਹੀਂ ਕਰਾਉਣਾ ਯਾਰ।
ਹੱਥ ਲਾ ਲਾ, ਹੱਥ ਲਾ ਲਾ ਲੱਡੂਆਂ ਨੂੰ।
ਨਹੀਂ ਨਹੀਂ। ਏ ਉਲ ਮਗਲ ਮਗਲ ਬਾਬਾ ਕਰਦੇ ਮੇਰੇ ਤੇ ਮੇਰਾ ਚੜ ਤੇ
ਸਿੱਟ ਦਗੇ, ਤਾਰ ਦਗੇ। ਚੱਲ ਓਏ ਹੁਣ ਹੋਊ ਵਿਆਹ।
ਕਿਆ ਬਾਤਾਂ ਸਵਾਲ ਲੱਗ।
ਓਕੇ
ਭੈਣ ਜੀ,
ਹਾਂਜੀ।
ਬਾਈ ਜੀ ਹੈਗੇ ਜੀ?
ਆ ਗੱਲ ਸੁਣਿਆ, ਇੱਧਰ ਕੋਈ ਆਇਆ ਹੈ।
ਹਾਂਜੀ ਬਾਈ ਜੀ, ਦੱਸੋ।
ਬਾਈ ਜੀ, ਸ਼ਿੰਦਰ ਕਾ ਘਰ ਇਹੀ ਹੈ ਰੰਗੀਆਂ ਦਾ?
ਹਾਂਜੀ, ਇਹੀ ਹੈ।
ਮੈਂ ਨਾ ਹੀ ਰਿਸ਼ਤੇ ਕਰਾਉਣਾ ਤੇ ਦੱਸ ਪਈ ਸੀ ਕਿ ਤੁਹਾਡਾ ਮੁੰਡਾ ਜੀ ਕੁਆਰਾ।
ਮੁੰਡਾ ਤਾਂ ਨਹੀਂ ਬਾਈ, ਮੇਰਾ ਭਰਾ ਹੈ।
ਅੱਛਾ ਅੱਛਾ,
ਬਾਈ ਨੂੰ ਅੰਦਰ ਵੀ ਲਿਆਓ, ਤੁਸੀਂ ਇੱਥੇ ਹੀ ਗੱਲਾਂ ਕਰੀ ਜਾਂਦੇ।
ਆ ਜਾਓ ਬਾਈ ਜੀ, ਲੰਘਿਓ, ਆ ਜਾਓ ਆ ਜਾਓ।
ਚਲੋ ਜੀ, ਚਲੋ ਚਲੋ।
ਲਿਆਓ ਬਈ, ਪਾਣੀ ਲਿਆਓ, ਨਾਲੇ ਚਾਹ ਬਣਾਓ ਘੁੱਟ। ਆਓ ਜੀ, ਆ ਕੇ ਬੈਠੋ।
ਹਾਂਜੀ ਬਾਈ ਜੀ, ਫਿਰ ਘਰ ਪਰਿਵਾਰ ਕੰਮ ਕਾਰ ਸਹੀ ਚੱਲਦੇ ਆ? ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੱਸੋ, ਕਿਹੜੀ ਥਾਂ ਤੋਂ ਆਏ ਸੀ?
ਮੈਂ ਜੀ ਇੱਥੋਂ ਬਠਿੰਡੇ ਤੋਂ ਹੀ ਆ।
ਠੀਕ ਹੈ, ਠੀਕ ਹੈ। ਆ ਰਿਸ਼ਤੇ ਰੁਸ਼ਤੇ ਕਰਵਾਉਣੇ ਤੁਸੀਂ ਹੈਂ?
ਹਾਂਜੀ ਹਾਂਜੀ।
ਲਓ ਬਾਈ ਜੀ ਚਾਹ।
ਲਓ ਜੀ ਚਾਹ ਤੁਸੀਂ ਪੀਓ।
ਬਾਈ ਜੀ, ਫਿਰ ਕਿੱਥੋਂ ਆ ਕੁੜੀ ਵਾਲੇ, ਕਿਹੜਾ ਪਿੰਡ ਹੈ?
ਭੈਣ ਜੀ, ਉਹ ਵੀ ਦੱਸ ਦਿੰਦੇ ਆ ਵੀ ਕੁੜੀ ਵਾਲੇ ਕਿੱਥੋਂ ਦੇ ਆ, ਆਪਾਂ ਗੱਲਬਾਤ ਕਰ ਲਈਏ ਅੱਗੇ। ਉਹ ਭੈਣ ਜੀ, ਜਿਹੜਾ ਕੁੜੀ ਵਾਲਾ ਪਰਿਵਾਰ ਆ ਨਾ, ਉਹ ਤੁਸੀਂ ਕੁੜੀ ਵਾਲਿਆਂ ਵੱਲੋਂ ਬੇ- ਬੇਫਿਕਰ ਹੋ ਜਾਓ, ਅੱਗੇ ਵੀ ਦੋ ਕੁੜੀਆਂ ਦਾ ਉਹਨਾਂ ਦਾ ਮੈਂ ਹੀ ਕਰਵਾਇਆ।
ਚਲੋ ਵਧੀਆ ਗੱਲ ਆ ਫਿਰ ਤਾਂ।
ਹਾਂਜੀ ਹਾਂਜੀ।
ਤੜਕੇ ਹੀ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਤੇ ਲੀੜੇ ਵੀ ਨਹੀਂ ਚੱਜ ਦੇ ਪਾਏ ਤੇ ਵਿਚੋਲਾ ਵੀ ਆ ਗਿਆ। ਚਲੋ ਮੈਂ ਹੀ ਜਾਵਾਂ।
ਉਹ ਹੁਣ ਤੂੰ ਕਿੱਥੇ ਚੱਲੀ ਐ?
ਮੈਂ ਆਉਣੀ ਆ, ਤਗਲੇ ਨੂੰ ਸੱਦ ਲਿਆ, ਮੈਂ ਬੜਾ ਟਾਈਮ ਨਾਲ ਆਇਆ।
ਸੱਦ ਲਿਆ।
ਭਾਬੀ ਤੂੰ ਕਿੱਧਰ ਆ?
ਢੱਠੇ ਖੂਹ ਚ ਚੱਲੀ ਆ। ਆ ਲੈ ਫੜ ਲੀੜੇ ਤੇ ਘਰੇ ਵਿਚੋਲਾ ਬੈਠਾ ਤੇ ਆਸੇ ਪਾਸੇ ਹੋ ਕੇ ਲੀੜੇ ਪਾਇਆ ਦਵਾ ਦਵ।
ਕਿਉਂ? ਮੇਰਾ ਵਿਆਹ ਬਾਰੇ?
ਅੱਜ ਪਾ ਰੌਲਾ ਨਾ ਪਾ, ਛੇਤੀ ਆ ਜੀ।
ਚੰਗਾ ਚੰਗਾ ਆਉਣਾ।
ਆ ਭਾਈ ਸਾਹਿਬ, ਹੋਰ ਕਿੰਨਾ ਕੁ ਟਾਈਮ ਲੱਗਦਾ? ਹਜੇ ਤੱਕ ਉਹ ਆਇਆ ਹੀ ਨਹੀਂ, ਬਹੁਤ ਟਾਈਮ ਹੋ ਗਿਆ।
ਜਾ ਦੇਖਿਆ ਫਿਰ,
ਲਾ ਹਜੇ ਆਇਆ ਨਹੀਂਗਾ, ਮੈਂ ਦੇਖ ਕੇ ਆਉਣੀ ਆ।
ਜਾ ਦੇਖਿਆ ਦੁਬਾਰਾ ਫਿਰ ਜਾ ਕੇ ਉਹਨੂੰ, ਕਿੱਥੇ ਰਹਿ ਗਿਆ।
ਹਾਏ ਓਏ, ਕੋਈ ਨਹੀਂ ਆਉਂਦਾ ਓਏ, ਮੇਰੇ ਨਾਲੇ ਦੀ ਗੰਢ ਪਿਚਕ ਗਈ। ਹਾਏ ਉਦੋਂ ਨੂੰ ਵਿਚੋਲਾ ਉੱਠ ਜੂ। ਹਾਏ ਓਏ ਰੱਬਾ, ਭੇਜ ਦਿਓ ਕਿਸੇ ਨੂੰ। ਆਬੇ ਆ ਭਾਬੀ,
ਇੱਥੇ ਕੀ ਕਰਦਾ? ਮੈਂ ਕਦੋਂ ਦੀ ਲੀੜੇ ਫੜਾ ਕੇ ਗਈ ਆ।
ਉਹ ਮੇਰੀ ਤਾਂ ਗੰਢ ਪਿਚਕ ਗਈ। ਉਹ ਕਰਦ ਲਿਆ ਕੇ ਦੇ, ਮੈਥੋਂ ਨਹੀਂ ਹੁੰਦਾ ਚਰਾਇਆ ਜਾਣਾ। ਕਰਦ ਲਿਆ ਛੇਤੀ, ਕਰਦ ਕਰੋ, ਕਰਦ ਪਾਜਾ ਉਹ ਲਿਆ ਭਾਬੀ, ਛੇਤੀ ਆ ਜਾ। ਆ ਵਿਚੋਲੇ ਨੂੰ ਵਾਲੋ, ਮੈਂ ਆ ਗਿਆ, ਵਿਚੋਲਾ ਨਾ ਜਾਵੇ।
ਤੂੰ ਪਰੇ ਹੋ ਜਾ ਯਾਰ।
ਤਾਂ ਉਹ ਸੰਗ ਦਾ ਵਾਲਾ ਹੈਗਾ ਆਉਂਦਾ।
ਤਾਂ ਹੀ ਤਾਂ ਕੁਆਰਾ ਫਿਰਦਾ ਸੰਗਦਾ ਕਰਕੇ ਤਾਂ।
ਉਹ ਸੰਗਾਊ ਤਾਂ ਕੰਜਰ ਸ਼ੁਰੂ ਤੋਂ ਹੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਜਾ ਬਈ, ਆ ਜਾ।
ਵਿਚੋਲਾ
ਚੁੱਪ ਕਰ, ਚੁੱਪ ਕਰ।
ਹਾਂ ਵੀ, ਕੀ ਹਾਲ ਆ ਕਾਕਾ?
ਬਾਲੇ ਵਧੀਆ ਜੀ।
ਕੀ ਨਾਂ ਤੇਰਾ?
ਧਕੇਲਾ।
ਇਹ ਕਿਹੋ ਜਿਹਾ ਨਾਂ?
ਬਸ ਵੱਖਰਾ ਹੀ ਹੈ ਜੀ ਦੁਨੀਆ ਤੋਂ।
ਮੈਨੂੰ ਤਾਂ ਤੂੰ ਵੀ ਵੱਖਰਾ ਹੀ ਲੱਗਦਾ।
ਹਨਾ, ਮੈਨੂੰ ਕਹਿੰਦਾ
ਉਹ ਬਹਿ ਜਾ, ਚੁੱਪ ਕਰਕੇ ਬਹਿ ਜਾ।
ਹੋਰ ਜੀ, ਕੰਮਕਾਰ ਫਿਰ?
ਜਮਾ ਵਿਹਲਾ ਜੀ।
ਉਹ ਜੀ ਇਹਦਾ ਮਤਲਬ ਆ ਬਈ ਹੁਣ ਖੇਤੀਬਾੜੀ ਦਾ ਕੰਮ ਘਟ ਗਿਆ ਨਾ, ਤਾਂ ਕਰਕੇ ਵਿਹਲਾ ਹੁਣ।
ਹਾਂਜੀ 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 ਹਾਂਜੀ।
ਹਾਂ ਹਾਂ, ਹਨਾ, ਹਾਂ ਤਾਂ
ਹਾਂ
ਹਾਂ ਵੀ ਕਾਕਾ, ਰਿਸ਼ਤਾ ਤਾਂ ਤੈਨੂੰ ਕਰਾ ਦਾਂਗੇ, ਪਰ ਸਾਡਾ ਮਾਣ ਤਾਣ ਕਰਨਾ ਪਊਗਾ।
ਭਾਈ ਰਿਸ਼ਤਾ ਕਰਾ ਦੇ, ਮਾਣ ਤਾਣ ਤੇਰਾ ਫੁੱਲ ਕਰਾਂਗੇ, ਮਾਣ ਤਾਣ ਦੀ ਟੈਨਸ਼ਨ ਨਾ ਲੈ।
ਹਾਂ ਪੱਕਾ ਕਰ
ਚਲੋ ਠੀਕ ਆ, ਤੁਸੀਂ ਸਾਨੂੰ ਫੋਟੋ ਵਗੈਰਾ ਦਿਓ ਮੁੰਡੇ ਦੀ ਤੇ ਆਪਾਂ ਰਿਸ਼ਤਾ ਪੱਕਾ ਕਰ ਦਿੰਦੇ ਆ।
ਫੋਟੋ ਫੋਟੋ ਮੰਗਦਾ।
ਠੀਕ ਹੈ, ਕੋਈ ਨੀ, ਫੋਟੋ ਦੇ ਦਿਆਂਗੇ।
ਚਲੋ ਠੀਕ ਆ ਜੀ, ਤੇ ਮੈਂ ਗੱਲਬਾਤ ਕਰਦਾ ਸ਼ਾਮ ਤੱਕ, ਫਿਰ ਆਪਾਂ ਫੋਨ ਤੇ ਗੱਲਬਾਤ ਕਰਦੇ ਆ। ਤੇ ਜੇ ਗੱਲ ਪੱਕੀ ਹੋ ਗਈ ਤੇ ਫਿਰ ਗੱਲ ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਵੀ ਜੇ ਆਪਣੀ ਗੱਲ ਪੱਕੀ ਹੋ ਗਈ ਤਾਂ ਕਿ ਵੀ ਬਰਾਤ ਦੇ ਵਿੱਚ ਵੱਧ ਤੋਂ ਵੱਧ ਦਸ ਕੁ ਬੰਦੇ ਲੈ ਕੇ ਆਏ ਜੇ।
ਬਾਈ, ਤੁਸੀਂ ਦਸ ਕਹਿੰਦੇ ਆ, ਅਸੀਂ ਤਾਂ ਪੰਜ ਹੀ ਬੰਦੇ ਲੈ ਕੇ ਆਵਾਂਗੇ।
ਮੈਨੂੰ ਲੈ ਜਾਓਗੇ ਮੈਨੂੰ?
ਉਹ ਛੇਵਾਂ ਤੂੰ ਤਾਂ ਹੈਗਾ ਹੀ ਆ ਫਿਰ।
ਠੀਕ ਹੈ ਜੀ।
ਹਾਂਜੀ, ਤੁਸੀਂ ਮੈਨੂੰ ਨਾ ਆਪਣਾ ਨੰਬਰ ਲਿਖਾਓ ਤੇ ਸ਼ਾਮ ਨੂੰ ਆਪਾਂ ਗੱਲ ਕਰਦੇ ਹਾਂ ਫਿਰ ਉਹਦੇ।
ਹਾਂਜੀ, ਲਿਖ ਲਓ ਨੰਬਰ, ਲਿਖ ਲਓ, ਲਿਖ ਲਓ ਨੰਬਰ ਲਿਖ ਲਓ।
ਹਾਂਜੀ।
ਅਠਾਨਵੇਂ ਅੱਠ ਸੌ ਪਚਵੰਜਾ
ਅਠਾਨਵੇਂ ਅੱਠ
ਗੀਤ ਵੀ ਚੱਲਦੇ ਆ ਨਾ, ਗੀਤ ਇਹਦੇ ਤੇ ਗੀਤ ਗੀਤ।
ਠੀਕ ਆ ਜੀ, ਚਲੋ ਠੀਕ ਹੈ ਜੀ, ਆਪਾਂ ਫਿਰ ਸ਼ਾਮੀ ਕਰਦੇ ਹਾਂ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ।
ਚਲੋ ਮੈਂ ਚੱਲਦਾ ਫਿਰ ਜੀ, ਧੰਨਵਾਦ।
ਬਾਪ ਸੱਚੇ ਪਾਤਸ਼ਾਹ ਇਹਦੀ ਵੀ ਕਲਾ ਸੀ।
ਮੈਂ ਵੀ ਨਾ ਅੱਜ ਆੜ੍ਹਤੀਏ ਕੋਲੇ ਜਾ ਹੀ ਆਵਾਂ। ਠੀਕ ਹੈ, ਪੈਸਿਆਂ ਪੂਸਿਆਂ ਦਾ ਵੀ ਆਪਾਂ ਨੂੰ ਪ੍ਰਬੰਧ ਕਰਨਾ ਪੈਣਾ। ਹੁਣ ਗੱਲ ਤਾਂ ਬਣ ਜਾਣੀ ਹੈ ਆਪਣੀ, ਵਿਚੋਲੇ ਨੇ ਵਿਸ਼ਵਾਸ ਪੂਰਾ ਦਵਾਇਆ ਆਪਾਂ ਨੂੰ।
ਠੀਕ ਹੈ ਜੀ, ਚਲੋ ਫਿਰ ਤੁਸੀਂ ਜਾ ਹੀ ਆਓ।
ਹਾਂ, ਤੇ ਮੈਂ ਅੱਜ ਆ ਕੇ ਆਉਣਾ। ਲੈ, ਵਿਚੋਲੇ ਦਾ ਵੀ ਫੋਨ ਆ ਗਿਆ।
ਚੱਕ ਲਓ, ਚੱਕ ਲਓ।
ਹੈਲੋ, ਹਾਂਜੀ ਬਾਈ ਜੀ, ਵਿਚੋਲਾ ਬੋਲਦਾ। ਉਹ ਜਿਹੜੀ ਆਪਣੀ ਰਿਸ਼ਤੇ ਦੀ ਗੱਲ ਸੀ ਨਾ, ਉਹ ਮੈਂ ਕੁੜੀ ਵਾਲੇ ਪਰਿਵਾਰ ਨਾਲ ਗੱਲ ਕਰ ਲਈ ਆ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਸਾਨੂੰ ਮੁੰਡਾ ਪਸੰਦ ਆ।
ਅੱਛਾ ਅੱਛਾ ਅੱਛਾ।
ਉਹ ਕਹਿੰਦੇ ਨਾ ਵੀ ਆ ਜਿਹੜਾ ਹੁਣ ਐਤਵਾਰ ਆਉਣਾ ਤੇ ਇਹਦੇ ਦਿਨ ਪੱਕਾ ਰੱਖੋ ਤੁਸੀਂ, ਠੀਕ ਹੈ? ਫਿਰ ਕਰ ਦਈਏ ਪੱਕਾ?
ਹਾਂ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਐਤਵਾਰ ਦਾ, ਜਿਵੇਂ ਤੁਸੀਂ ਕਰਤਾ ਵਧੀਆ ਹੀ ਕੀਤਾ। ਐਤਵਾਰ ਨੂੰ ਹੀ ਸਹੀ, ਪੱਕਾ ਸਾਡੇ ਵੱਲੋਂ ਵੀ ਐਤਵਾਰ ਨੂੰ ਯਾਰ।
ਹਾਂ, ਨਾਲ ਨਾਲ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦੇਵਾਂ ਗੱਲ ਕਿ ਮਾਨ ਸਨਮਾਨ ਕਰਨਾ ਨਾ ਭੁੱਲਿਓ।
ਉਹ ਕੋਈ ਨਹੀਂ, ਕੋਈ ਨਹੀਂ, ਮਾਨ ਸਨਮਾਨ ਤੂੰ ਆਪਾਂ ਪੂਰਾ ਕਰਾਂਗੇ ਤੁਹਾਡਾ, ਉਹਦੀ ਚਿੰਤਾ ਕਰਨ ਦੀ ਲੋੜ ਨਹੀਂ।
ਤੇ ਉਹ ਮੈਂ ਤੜਕੇ ਹੀ ਆ ਜਾਊਂਗਾ ਸਵੇਰੇ ਸਵੇਰੇ ਹੀ, ਤੇ ਟਾਈਮ ਨਾਲ ਆਪਾਂ ਬਰਾਤ ਲੈ ਕੇ ਜਾਣੀ ਆ।
ਠੀਕ ਹੈ, ਠੀਕ ਹੈ ਬਾਈ।
ਬਾਈ ਬਾਈ।
ਹਾਂਜੀ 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 ਬਾਈ।
ਸੁਨਿਆਰੇ ਦੇ ਜਾਣਾ ਯਾਰ।
ਕਿਹੜੇ ਸੁਨਿਆਰੇ ਦੇ ਬਈ?
ਸਰਬੇ ਸਰਬੇ ਸੁਨਿਆਰੇ ਦੇ ਜਾਣਾ।
ਸਰਬੇ ਸੁਨਿਆਰੇ ਆ, ਜੇਬ ਵਾਲੇ ਪਾਸੇ ਮੁੜ।
ਜੇਬ ਵਾਲਾ ਪਾਸਾ ਤੇ ਜੇਬ ਵਾਲਾ ਪਾਸਾ, ਜੇਬ ਵਾਲਾ ਪਾਸਾ।
ਤੇਰੀਆਂ ਅੱਖਾਂ ਫੁੱਟੀਆਂ ਸੀ, ਤੈਨੂੰ ਦਿਸਿਆ ਨਹੀਂ?
ਕੰਜਰ ਦਿਆ, ਤੈਨੂੰ ਜੇਬ ਵਾਲੇ ਪਾਸੇ ਦਾ ਕਿਹਾ ਸੀਗਾ ਮੋੜਨ ਨੂੰ।
ਉਹ ਮੇਰਾ ਕੀ ਕਸੂਰ ਆ, ਮੈਂ ਜੇਬ ਵਾਲਾ ਪਾਸਾ, ਮੈਂ ਤਾਂ ਉਲਝ ਗਿਆ।
ਓ ਮੇਰੇ ਤਾਂ ਜੇਬਾਂ ਹੀ ਦੋਨੇ ਪਾਸੇ ਆ।
ਤੇ ਆ ਜਾ ਹੁਣ, ਕੱਪੜੇ ਪਾ ਲੈ ਛੇਤੀ ਕਰ, ਡਿਊਟੀ ਜਾਣਾ।
ਉਹ ਚੱਲਦੇ ਆ ਬਾਬੀ, ਚੱਲਦੇ ਆ, ਚੱਲਦੇ ਆ।
ਉਹ ਤੁਸੀਂ ਵੀ ਨਾਲ ਹੀ ਲੱਗੋ ਮੈਂ।
ਉਹ ਮੈਂ ਤੈਨੂੰ ਕਦੋਂ ਦਾ ਕਹੀ ਜਾਨਾ, ਚੱਲ ਚੱਲ।
ਉਹ ਚੱਲਦੇ ਆ, ਉਹ ਚੱਲਦੇ ਆ।
ਨਾ ਹੁਣ ਪਰਵਾਲਾ ਕਿੱਥੇ ਤੇਰਾ? ਉਹ ਤਾਂ ਕਹਿੰਦਾ ਮੇਲਾ ਬਣੂਗਾ, ਮੇਲਾ ਬਣੂਗਾ।
ਉਹ ਆ ਗਿਆ, ਉਹ ਆਉਂਦਾ।
ਆ ਗਿਆ, ਆ ਆ ਜਾ, ਆ ਜਾ, ਆ ਜਾ, ਆ ਜਾ।
ਬਾਈ ਛੇਤੀ ਕਰੋ ਯਾਰ, ਇੰਨਾ ਟਾਈਮ ਲਾਈ ਜਾਣਾ, ਟਾਈਮ ਬਹੁਤ ਹੋ ਗਿਆ।
ਬਸ ਬਸ ਬਾਈ, ਚੱਲਦੇ ਆ, ਥੋੜਾ ਟਾਈਮ ਹੀ ਲੱਗਣਾ ਹੁਣ ਤਾਂ।
ਚੱਲੀਏ ਚੱਲੀਏ,
ਹਾਂ, ਆ ਦੋ ਰਸਮਾਂ ਹੁੰਦੀਆਂ ਸਿਰੇ ਸਿਰੇ ਦੀਆਂ ਕਰਵਾ ਲਈਏ।
ਚਲੋ ਛੇਤੀ ਕਰੋ, ਬਹੁਤ ਟਾਈਮ ਹੋ ਗਿਆ।
ਆ ਜਾਓ ਬਾਈ, ਆ ਜਾਓ, ਬੰਨੋ ਰਾਣੋ ਸਿਰੇ ਆ ਕੇ ਦੇ।
ਹਾਂ ਬਾਈ, ਤੁਰਨਾ ਕਿ ਕਿਵੇਂ ਕਰਨੀ ਆ?
ਬਸ ਬਸ।
ਕਿ ਰਹਿਣ ਦੀਏ?
ਚਲੋ ਬਈ, ਚਲੋ ਚਲੋ।
ਬਾਈ ਬਾਈ ਰੋਕੀ ਮਾੜਾ ਜਿਹਾ ਕਰਨੀ ਇੱਕ ਮਿੰਟ।
ਕੀ ਹੋ ਗਿਆ ਹੁਣ?
ਆ ਤੇ
ਹੁਣ ਬੋਲੀ ਖੜ ਕੇ ਬੋਲੀ।
ਕਿਵੇਂ ਉੱਤਰ ਗਿਆ ਤੂੰ?
ਉਹ ਬਾਈ ਇਉਂ ਆ ਕਿ ਇੱਥੇ ਨਾ ਕੁੜੀ ਦੇ ਰਿਸ਼ਤੇਦਾਰ ਆ, ਤੁਸੀਂ ਚੱਲੋ ਤੇ ਮੈਂ ਉਹਨਾਂ ਨਾਲ ਆਉਂਗਾ ਹੁਣ, ਠੀਕ ਹੈ?
ਤੁਸੀਂ ਪਹੁੰਚੋ ਉੱਥੇ।
ਕੋਈ ਗੱਲ ਨਹੀਂ, ਤੁਸੀਂ ਪਹੁੰਚੋ ਬਾਹਰ, ਤੁਹਾਡੇ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਆ ਜਾਣਾ।
ਆ ਜੀ ਬਾਈ ਟਾਈਮ ਨਾਲ।
ਆ ਜੀ।
ਮੈਂ ਕਿਹਾ ਚਿੰਤਾ ਨਾ ਕਰੋ ਤੁਸੀਂ,
ਉਹ ਆ ਜੂਗਾ
ਹੋਰ
ਪਹੁੰਚੋ ਉੱਥੇ ਕਹਿੰਦੀ।
ਅੱਗੇ ਆਪਾਂ ਲੇਟ ਆ।
ਮਸਾ ਮਸਾ ਮੇਰਾ ਵਿਆਹ ਹੋਣ ਲੱਗਿਆ।
ਉਹ ਮੈਂ ਕਿਹਾ ਚਿੰਤਾ ਨਾ ਕਰ ਤੂੰ,
ਆ ਜੀ,
ਆ ਜੀ ਬਾਈ, ਆ ਜੀ ਟਾਈਮ ਨਾਲ।
ਬਸ ਆ ਗਿਆ, ਆ ਗਿਆ, ਤੁਸੀਂ ਚੱਲੋ ਕਹਿੰਦੀ, ਬੈਠੋ ਬੈਠੋ ਬੈਠੋ, ਮੈਂ ਆਉਣਾ ਕਹਿੰਦੀ।
ਆ ਜੀ, ਆ ਜੀ।
ਓਏ ਆ ਜੂਗਾ, ਬਹਿ ਜਾ।
ਓਏ ਆ ਜਾ, ਪਕੌੜੇ ਸਰ ਗਏ।
ਓਏ ਉਹ ਤਾਂ ਵਿਚੋਲਾ ਫੋਨ ਵੀ ਨਹੀਂ ਚੱਕਦਾ ਹੁਣ, ਪਤਾ ਨਹੀਂ ਕਿੱਧਰ ਰਹਿ ਗਿਆ ਪਤੰਦਰ। ਮੇਲੇ ਉਹ ਨਹੀਂ ਫੋਨ ਫਾਨ ਚੱਕਦਾ, ਇੰਨਾ ਕਹਿ ਗਿਆ ਬਸ ਜਿੱਥੇ ਕਲੀ ਪਾਈ ਆ ਉੱਥੇ ਜਾ ਵੜਿਓ। ਚੱਲ ਪਿੰਡ ਚੋਂ ਜਾ ਕੇ ਪੁੱਛਦੇ ਆ ਕਿਸੇ ਤੋਂ। ਕਾਕੇ ਉਰੇ ਆਈ ਮਾੜਾ ਜਿਹਾ, ਇੱਥੇ ਛੋਟੇ ਵਿਆਹ ਕਿਹਦੇ ਆ ਭਲਾ?
ਜੀ ਬਾਈ। ਵਿਆਹ ਤਾਂ ਜੀ ਕਿਸੇ ਦੇ ਵੀ ਨਹੀਂ, ਪਿੰਡ ਤਾਂ ਛੋਟਾ ਜਿਹਾ, ਜੇ ਵਿਆਹ ਹੋਵੇ ਤਾਂ ਪਤਾ ਹੋਵੇ।
ਨਹੀਂ ਫੇਰ ਵੀ ਸੋਚ ਲਾ, ਕਈ ਵਾਰੀ ਪਤਾ ਹੁੰਦਾ।
ਨਹੀਂ ਜੀ, ਮੈਂ ਪਿੰਡ ਦਾ ਲਾਗੀ ਆ, ਮੈਨੂੰ ਪਤਾ ਹੋਣਾ ਸੀ ਜੇ ਵਿਆਹ ਹੁੰਦਾ ਤਾਂ।
ਅੱਛਾ ਚਲੋ ਵੀ ਅੱਗੇ ਚੱਲੋ। ਧੰਨਵਾਦ ਬਾਈ।
ਉਹ ਪੁੱਛੋ ਬਾਈ ਕਿਸੇ ਨੂੰ ਯਾਰ, ਐ ਤਾਂ ਆਪਾਂ ਗਲੀਆਂ 'ਚ ਗੇੜੇ ਖਾਂਦੇ ਫਿਰਾਂਗੇ।
ਆ ਕਲੀ ਤਾਂ ਪਾਈ ਪਈ ਆ ਯਾਰ, ਇੱਧਰ ਹੀ ਮੋੜ ਲਓ।
ਬਾਰਿਸ਼ ਤਾਂ ਕੋਈ ਆਇਆ ਹੀ ਨਹੀਂ ਯਾਰ। ਆ ਫੜ ਯਾਰ ਆ ਕਿਰਪਾਨ।
ਵੇਖ ਕਾਂ ਆਉਂਦਾ ਕੋਈ?
ਕੋਈ ਨਹੀਂ ਦੀਦਾ ਮੈਨੂੰ ਤਾਂ। ਆ ਵਿਚੋਲਾ ਵੀ ਨਹੀਂ ਆਇਆ ਹਜੇ ਤੱਕ, ਕਹਿੰਦਾ ਸੀ ਮੈਂ ਪਹਿਲਾਂ ਪਹੁੰਚ ਜੂ।
ਕੀ ਆ ਅੰਦਰ ਬੈਠਾ ਹੋਵੇ।
ਬਾਈ ਇਹ ਕੀ ਤਮਾਸ਼ਾ ਹੈ?
ਨਾ ਵਿਚੋਲਾ ਨਹੀਂ ਆਇਆ ਜੀ, ਅਸੀਂ ਤਾਂ ਇੱਥੇ ਵਿਆਹੁਣ ਆਏ ਸੀ।
ਕਿਹੜਾ ਵਿਚੋਲਾ? ਇਹ ਤਾਂ ਮੇਰੀ ਮਾਂ ਦੀ ਬਰਛੀ ਹੈ, ਸਾਲੇ ਵਿਆਹ ਦੇ ਨਾ ਹੁਣ ਤਾਂ।
ਤੁਸੀਂ ਮਜ਼ਾਕ ਬਹੁਤ ਕਰਦੇ ਹੋ ਜੀ। ਆਹ ਕੁੜੀਆਂ ਦਾ ਸਿੱਧਾ ਰੀਬਨ ਕਟਾਵਾ, ਸਾਨੂੰ ਤਾਂ ਭੁੱਖ ਬਹੁਤ ਲੱਗੀ ਹੈ ਜੀ, ਲੇਟ ਹੋ ਗਏ ਜੀ ਹਨਾ।
ਭੁੱਖ ਲੱਗੀ ਹੈ, ਖੋਮਨੇ ਮਾਲ ਪੂੜੇ ਫਿਰ ਠਹਿਰ ਜੋ।
ਆਉਣਗੇ, ਰੀਬਨ ਕੱਟਣਗੇ ਹੁਣ। ਹਾਂ ਹਾਂ, ਕਿਉਂ ਬਾਈ, ਮੇਰਾ ਵਿਆਹ ਆ, ਮੇਰਾ ਯਾਰ ਆਜੂ। ਓਏ ਤੇਰਾ ਦੋ ਤਿੰਨ ਜਾਣੇ ਆਉਂਦੇ ਓਏ, ਲੱਗਦਾ ਮਗਰਾ ਕੁੜੀਆਂ। ਡਰੋ ਨਾ ਓ ਡਰੋ ਨਾ, ਆਉਂਦੇ ਆਉਂਦੇ ਆ, ਆਉਣਗੇ ਆਉਣਗੇ, ਆ ਗਏ ਆ ਗਏ। ਓਏ ਆ ਗਏ ਓਏ, ਓਏ ਭੱਜ ਲਾ ਓਏ।
ਸ਼ੇਰਾ ਹੀ ਰਹਿ ਗਿਆ ਮੇਲੇ।
ਹੈਂ?
ਕਿਆ ਮੇਲਾ ਥਾ।
ਹਾਂ ਹਾਂ, ਮੇਲਾ ਤੇ ਠੇਲਾ ਇੱਕੋ ਹੀ ਬਣ ਗਿਆ।
ਸ਼ੇਰਾ ਹੀ ਰਹਿ ਗਿਆ। ਹਾਏ।
ਤੁਹਾਡੇ ਛੱਤਰ ਫੇਰੂ ਛੱਤਰ।
ਵਿਚੋਲੇ ਦੇ ਫੇਰ ਵਿਚੋਲੇ ਦੇ।
ਮੇਰਾ ਗਿੱਟਾ ਤੜਾ ਕੇ ਰੱਖਤਾ।
ਹਾਏ।
ਓਏ ਆਉਂਦੇ ਤਾਂ ਨਹੀਂ ਓਏ, ਹੁਣ ਤਾਂ ਨਹੀਂ ਕਿਤੇ ਆਉਂਦੇ।
ਮੈਂ ਤਾਂ ਝੋਲੇ ਕਾਰ ਕੋਲੇ ਚੱਲ ਗਏ, ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਆ ਜਾਣ।
ਗੱਲ ਤਾਂ ਬਾਈ ਦੀ ਸਹੀ ਆ, ਚੱਲ ਬਾਈ।
ਪਾਸੇ ਕੁੱਟ ਦੇਣ।
ਠਾ ਲਓ ਓਏ।
ਉਹ ਆਪੇ ਉੱਠ ਖੜ, ਹੁਣ ਉੱਠਿਆ ਵੀ ਨੀ ਜਾਂਦਾ ਸਾਡੇ ਗਿੱਟੇ ਤੜਾ ਕੇ।
ਤੇ ਘਰੋਂ ਵੀ ਤੁਸੀਂ ਠਾ ਕੇ ਲਿਆਏ ਸੀ।
ਚੱਲ ਉੱਠ ਫੜ ਓਏ ਇਹਦੀ ਬਾਂਹ।
ਬਰਬਾਦ ਤੇ ਤੇਰੀ ਚੱਕ।
ਆ ਜਾਓ।
ਆਜੋ ਆਜੋ, ਹੈ ਨਹੀਂ ਕੋਈ, ਹੈ ਨਹੀਂ। ਆਜੋ ਆਜੋ ਆਜੋ, ਭੱਜੋ ਭੱਜੋ। ਉਹ ਬਾਈ ਬਹਿ ਜਾਓ ਹੁਣ, ਬਹਿ ਜਾਓ ਕਿ ਗੱਡੀ ਵੀ ਭਰਾਉਣੀ ਆ ਆਪਾਂ ਨੂੰ ਤਾਂ ਭੰਨ ਤਾਂ। ਬਹਿ ਜਾਓ, ਮਿੰਟ ਮਾਰੋ।
ਆਜੋ ਆਜੋ ਸ਼ੁਰੂ ਆਜੋ।
ਲਓ ਜੀ, ਤੁਸੀਂ ਵੇਖ ਰਹੇ ਹੋ ਵੱਖਰਾ ਢਾਬਾ, ਵੱਖਰਾ ਢਾਬਾ, ਵੱਖਰਾ ਢਾਬਾ ਖੁੱਲ ਗਿਆ ਜੀ ਗੋਨਿਆਣਾ ਮੰਡੀ ਬਠਿੰਡਾ ਰੋਡ ਤੇ ਰੈਸਟੋਰੈਂਟ ਵੱਖਰਾ ਢਾਬਾ, ਜਿੱਥੇ ਪੰਜਾਹ ਤੋਂ ਸੱਤਰ ਬੰਦਿਆਂ ਦਾ ਇੰਤਜ਼ਾਮ ਹੈ, ਜਿੱਥੇ breakfast, lunch, dinner, non veg ਅਤੇ ਵੈਜ ਦੋਨੋਂ ਕਰ ਸਕਦੇ ਹੋ ਤੁਸੀਂ। ਤੇ ਤੁਸੀਂ ਆਪਣੇ ਖੁਸ਼ੀ ਦੇ programme, ring ceremony, birthday party, kitty party ਇਸ ਵੱਖਰੇ ਢਾਬੇ ਦੇ ਵਿੱਚ ਕਰ ਸਕਦੇ ਹੋ। ਵੱਖਰਾ ਢਾਬਾ ਜਿਹੜਾ ਕਿ ਗੋਨਿਆਣਾ ਮੰਡੀ ਬਠਿੰਡਾ ਰੋਡ ਤੇ ਖੁੱਲ੍ਹ ਗਿਆ ਜੀ।
ਯਾਰ ਵਿਆਹ ਵਾਲਾ ਵੀ ਤੇਰੇ ਨਾਲ ਧੱਕਾ ਹੀ ਹੋਇਆ ਯਾਰ।
ਉਹ ਯਾਰ ਕਿਸਮਤ ਹੀ ਮਾੜੀ ਆ ਭੈਣ ਨਾ। ਉਹ ਬਾਬਾ ਜਾਂ ਦਾ ਲੱਡੂ ਉਤਾਰ ਦਿਓ ਚੌਲ, ਕੁਛ ਨਹੀਂ ਬਣਿਆ ਯਾਰ, ਲੱਡੂ ਚੌਲ ਵੀ ਐਵੇਂ ਹੀ ਗਏ ਬਸ।
ਬਾਬਾ ਵੀ ਠੱਗ ਹੀ ਸੀ ਯਾਰ, ਹਨਾ?
ਉਹ ਬਾਬੇ ਠੱਗ ਹੀ ਹੁੰਦੇ ਆ ਯਾਰ।
ਧੱਕਾ ਹੀ ਕਰ ਗਿਆ ਯਾਰ, ਹਨਾ?
ਯਾਰ ਜਮਾਨਾ ਬਹੁਤ ਯਾਰ ਮਾੜਾ।
ਜੇ ਕਦੇ ਮਿਲ ਜੇ ਨਾ, ਲੈ ਲਾ ਅਟਕਣ ਮੇ।
ਆਓ ਜਾਂਦਾ ਉਹੀ ਬਾਬਾ ਨਹੀਂ?
ਓ ਬਾਬਾ,
ਉਹ ਰੌਲਾ ਨਾ ਪਾ, ਮਗਰੋਂ ਫੜਾਂਗੇ, ਮਗਰੋਂ, ਰੌਲਾ ਨਾ ਪਾ। ਬਾਬਾ ਗੱਲ ਸੁਣੇ, ਗੱਲ ਸੁਣੇ ਬਾਬਾ, ਇੱਥੇ ਆ, ਗੱਲ ਕਰਦੇ ਆ, ਗੱਲ ਕੁਛ ਨਹੀਂ ਕਹਿੰਦੇ, ਕੁਛ
ਨਹੀਂ, ਉੱਥੇ ਉੱਥੇ ਬਹਿ ਜਾ।
ਬਾਬਾ ਯਾਰ ਤੂੰ ਤਾਂ ਆਂਦਾ ਹੀ ਢਾਲਾ ਲਾ ਦੇ, ਤੁਹਾਡਾ ਵਿਆਹ ਹੋ ਜੂ। ਸਾਡੇ ਨਾਲ ਮਾੜੀ ਵਾਲੀ ਹੋਈ, ਵਿਚੋਲਾ ਠੱਗੀ ਮਾਰ ਗਿਆ ਯਾਰ।
ਤੂੰ ਤਾਂ ਸਾਡੇ ਛਿੱਤਰੀ ਪਵਾ ਦੇ।
ਛੇਤਰੇ ਪਵਾ ਦੇ ਤੂੰ ਤਾਂ ਯਾਰ।
ਜੇ ਬਾਬਿਆਂ ਦੇ ਢਾਲੇ ਨਾਲ ਵਿਆਹ ਹੁੰਦੇ ਫਿਰ ਬਾਬੇ ਨੇ ਛੜਾ ਰਹਿਣਾ ਸੀਗਾ।